ਵੀਰ ਜੀ, ਜਿਵੇਂ ਆਪਾਂ ਸੁਣਦੇ ਹਾਂ ਕਿ ਸਾਰਾ ਕੁਝ ਹੀ ਪਰਮੇਸ਼ਵਰ ਦਾ ਹੈ, ਕੀ ਕੋਈ ਐਸੀ ਚੀਜ਼ ਵੀ ਹੈ ਕਿ ਆਪਾਂ ਦਾਅਵਾ ਕਰ ਸਕੀਏ ਕਿ ਇਹ ਪਰਮੇਸ਼ਵਰ ਦੀ ਨਹੀਂ ਹੈ, ਇਹ ਸਾਡੀ ਹੈ? ਕੋਈ ਐਸੀ ਚੀਜ਼ ਦੱਸੋ।
ਦੇਖੋ ਪਿਆਰਿਓ, ਸਭ ਕੁਝ ਪਰਮੇਸ਼ਰ ਦਾ ਹੀ ਹੈ। ਇਹ ਸਰੀਰ ਵੀ ਉਹਨੇ ਸਾਨੂੰ ਦਿੱਤਾ ਹੈ, ਜੋ ਕਾਰੋਬਾਰ ਕਰਦੇ ਇਹ ਵੀ ਉਹਦਾ ਹੀ ਹੈ, ਜਨਮ ਵੀ ਸਾਨੂੰ ਉਹਨੇ ਦਿੱਤਾ ਹੈ, ਉਹਦੇ ਹੁਕਮ 'ਚ ਆਏ, ਉਹਦੇ ਹੁਕਮ 'ਚ ਜਾਣਾ ਹੈ, ਘਰ ਵੀ, ਬਾਹਰ ਵੀ, ਬੱਚੇ ਵੀ, ਸਭ ਕੁਝ ਉਹਦਾ ਦਿੱਤਾ ਹੋਇਆ ਹੈ। ਪਰ ਤੁਸੀਂ ਇਹ ਸਵਾਲ ਕੀਤਾ ਕਿ ਕੋਈ ਐਸੀ ਚੀਜ਼ ਹੈ ਜਿਸ ਤੇ ਆਪਾਂ ਦਾਅਵਾ ਕਰ ਸਕੀਏ ਕਿ ਸਾਡੀ ਹੈ। ਬਿਲਕੁਲ ਪਿਆਰਿਓ, ਇੱਕ ਐਸੀ ਚੀਜ਼ ਵੀ ਹੈ ਜਿਸ ਤੇ ਮੈਂ ਦਾਅਵਾ ਕਰ ਸਕਦਾ ਕਿ ਉਹ ਚੀਜ਼ ਮੈਨੂੰ ਪਰਮੇਸ਼ਰ ਨੇ ਨਹੀਂ ਦਿੱਤੀ। ਉਹ ਕੀ ਹੈ? ਉਹ ਨੇ ਸਾਡੇ ਔਗਣ, ਸਾਡੀਆਂ ਕਮੀਆਂ। ਉਸ ਚੀਜ਼ ਦੇ ਉੱਤੇ ਮੈਂ ਜ਼ਰੂਰ ਦਾਅਵਾ ਇਹ ਚੀਜ਼ ਦਾ ਕਰ ਸਕਦਾ ਹੈ ਕਿ ਉਹ ਸਾਨੂੰ ਪਰਮੇਸ਼ਰ ਨੇ ਨਹੀਂ ਬਖਸ਼ਿਆ। ਪਰਮੇਸ਼ਰ ਸਾਨੂੰ ਗੁਣ ਹੀ ਦਿੰਦਾ ਹੈ, ਗੁਰਬਾਣੀ ਵੀ ਸਾਨੂੰ ਗੁਣ ਹੀ ਬਖਸ਼ਿਸ਼ ਕਰਦੀ ਹੈ। ਪਰ ਇਹ ਜਿਹੜੇ ਔਗਣ ਹੁੰਦੇ ਆ, ਜਿਹੜੀਆਂ ਕਮੀਆਂ ਹੁੰਦੀਆਂ ਨੇ, ਇਸ ਤੇ ਆਪਾਂ ਜ਼ਰੂਰ ਦਾਅਵਾ ਕਰ ਸਕਦੇ ਹਾਂ ਕਿ ਅਸੀਂ ਖੁਦ ਕਮਾਈਆਂ ਨੇ, ਇਸ ਖੁਦ ਸਾਡੇ ਅੰਦਰ ਆਈਆਂ ਨੇ। ਆਪਾਂ ਗਲਤ ਸੰਗਤ ਦੇ ਵਿੱਚ ਬੈਠ ਕੇ, ਇਹਨਾਂ ਪੰਜਾਂ ਵਿਕਾਰਾਂ ਦੀ ਸੰਗਤ ਕਰਕੇ ਉਹ ਗਲਤ ਚੀਜ਼ਾਂ ਆਪਣੇ ਅੰਦਰ ਧਾਰਨ ਕਰ ਲੈਂਦੇ ਹਾਂ, ਜਿੱਥੇ ਮੈਂ ਖੁਦ ਇਸ ਚੀਜ਼ ਦਾ ਦਾਅਵਾ ਕਰ ਸਕਦਾ ਕਿ ਇਹ ਚੀਜ਼ਾਂ ਮੈਨੂੰ ਪਰਮੇਸ਼ਰ ਨੇ ਨਹੀਂ ਦਿੱਤੀਆਂ, ਇਹ ਮੇਰੀਆਂ ਖੁਦ ਦੀਆਂ ਨੇ, ਇਹ ਨਿੱਜੀ ਨੇ ਮੇਰੀਆਂ। ਇਸ ਕਰਕੇ ਉਹਨਾਂ ਚੀਜ਼ਾਂ ਬਾਰੇ ਆਪਾਂ ਜ਼ਰੂਰ ਕਹਿ ਸਕਦੇ ਹਾਂ ਕਿ ਇਹ ਚੀਜ਼ਾਂ ਸਾਨੂੰ ਪਰਮੇਸ਼ਰ ਨੇ ਨਹੀਂ ਦਿੱਤੀਆਂ, ਇਹ ਸਾਡੀਆਂ ਆਪਣੀਆਂ ਹੀ ਨੇ।